ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਇਸ ਸਮੇਂ ਅਸੀਂ ਮੌਜੂਦ ਹਾਂ ਜਲੰਧਰ ਦੇ ਰੇਲਵੇ ਸਟੇਸ਼ਨ ਦੇ ਵਿੱਚ। ਪਹਿਲੇ ਤਾਂ ਕੁਝ ਪ੍ਰਵਾਸੀ ਲੋਕਾਂ ਦੇ ਨਾਲ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ? क्या नाम है सर आपका?
सुरेश।
अ, कहाँ पे जा रहे हो आप?
गांव जा रहे हैं।
गांव का कौन सा गांव? यूपी जा रहे हो, बिहार जा रहे हो?
बनारस।
बनारस जा रहे हो। कहीं ना कहीं दिल में डर है कि अ, उसको कहते हैं पाकिस्तान की और इंडिया की जंग छिड़ जाएगी?
हाँ ना, हाँ, वो कंपनी में काम नहीं था इसलिए जा रहे हैं, बंद कर दिए हैं।
वापस जा रहे हो, कहीं ना कहीं दिल में डर भी होएगा?
नहीं नहीं नहीं, और डर नहीं है, टिकट उकट
जैसे पहले आपने कहा कि हाँ, दिल में डर है।
नहीं।
क्योंकि काफी लोग जा रहे हैं, अकेले आप नहीं हो, काफी लोग जा रहे हैं। हर कोई आदमी कहता है कि हमारा परिवार है, परिवार को किस तरह कोई सेफ जगह पे ले जाए। सरकार भी ये चीजें कर रही है, तो कहीं ना कहीं आपके दिल में भी थोड़ी सी चीज होएगी इस तरह की।
हाँ।
तभी वापिस आप जा रहे हो कि नुकसान ना किस तरह का होए किसी का।
हाँ हाँ।
ਸੋ ਹੋਰ ਵੀ ਲੋਕੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬ੍ਰਦਰ, ਤੁਸੀਂ ਵੀ ਇਹਨਾਂ ਦੇ ਨਾਲ ਹੀ ਹੋ?
ਹੂੰ।
ਤੁਸੀਂ ਵੀ ਨਾਲ ਹੋ ਇਹਨਾਂ ਦੇ?
ਸਾਥ।
ਕੀ ਲੱਗਦੇ ਤੁਹਾਡੇ ਇਹ?
नहीं, बस साथ में रहते।
अच्छा, वैसे साथ में हो। कहाँ पे जा रहे हो आप?
यूपी।
आप भी यूपी जा रहे हो। कहीं ना कहीं दिल में थोड़ा बहुत डर है, जैसे सब लोग कह रहे हैं कि अ, पाकिस्तान की या इंडिया की लंग- जंग चढ़ जाएगी तो हमें थोड़ी सेफ साइड हो जाए हम।
हाँ, सेफ साइड तो मान लीजिए अपना सेफ साइड तो जाना ही पड़ेगा, मगर डर ऐसा नहीं है, वैसा कोई वो नहीं था, मगर अपना बस जा रहे हैं और।
वैसे सुरक्षा को ध्यान में रखते हुए जा रहे हो। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਹੁਣ ਦਿਖਾਉਂਦੇ ਆ, ਇੱਥੇ ਤੁਹਾਨੂੰ ਜ਼ਰੂਰ ਲੱਗਦਾ ਹੋਵੇਗਾ ਕਿ ਜਿਹੜੀ ਜਗ੍ਹਾ ਆ ਇਹ ਬਹੁਤ ਜ਼ਿਆਦਾ ਇੱਥੇ ਲੋਕੀ ਜਿਹੜੇ ਘੱਟ ਨੇ, ਪਰ ਹੁਣ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਵਾਉਣ ਜਾ ਰਹੇ ਆ ਸਟੇਸ਼ਨ ਦੀਆਂ। ਸੋ ਦਿਖਾਉਂਦੇ ਆ ਕਿ ਅੱਗੇ ਜਿਹੜਾ ਰਸ਼ ਹੈ ਕਿਸ ਤਰ੍ਹਾਂ ਹੁੰਦਾ ਸੀਗਾ। ਦੇਖ ਸਕਦੇ ਹੋ ਕਿ ਕਾਫੀ ਪ੍ਰਵਾਸੀ ਲੋਕ ਹੈ ਜਿਹੜੇ ਇਸ ਟਾਈਮ ਇੱਥੇ ਵੀ ਜਿਹੜੀ ਸਾਰੀਆਂ ਟਿਕਟਾਂ ਵਗੈਰਾ ਲੋਕੀ ਲੈ ਰਹੇ ਨੇ। ਸੋ ਉੱਥੇ ਹੀ ਜੇ ਆਪਾਂ ਦੂਜੀ ਸਾਈਡ ਦੇ ਉੱਤੇ ਜਾਈਏ, ਦੂਜੇ ਪਲੇਟਫਾਰਮ ਤੇ ਜਾਈਏ, ਸੋ ਉਹ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਹੁਣ ਰੂਬਰੂ ਕਰਵਾ ਦਿੰਦੇ ਆ। ਸੋ ਦੇਖ ਸਕਦੇ ਹੋ ਤਸਵੀਰਾਂ ਕਿ ਕਾਫੀ ਜ਼ਿਆਦਾ ਜਿਹੜਾ ਇਸ ਟਾਈਮ ਇੱਥੇ ਜਿਹੜਾ ਰਸ਼ ਲੱਗਾ ਹੋਇਆ ਹੈ। ਸੋ ਲੋਕ ਜਿਹੜੇ ਆ, ਜਿਹੜੇ ਅ, ਪ੍ਰਵਾਸੀ ਲੋਕ ਆ, ਜਿਹੜਾ ਇਸ ਟਾਈਮ ਆਪਣੇ ਆਪਣੇ ਜਿਹੜੇ ਆ ਆਪਣੀ ਆਪਣੀ ਸਿਟੀ ਦੇ ਵਿੱਚ ਜਿਹੜੇ ਜਾ ਰਹੇ ਆ। ਅ, ਜਿਹੜੇ ਯੂਪੀ ਵਾਲੇ ਉਹ ਯੂਪੀ ਦੇ ਜਾ ਰਹੇ ਨੇ, ਜਿਹੜੇ ਬਿਹਾਰ ਵਾਲੇ ਲੋਕ ਨੇ ਉਹ ਬਿਹਾਰ ਦੇ ਵਿੱਚ ਜਾ ਰਹੇ ਨੇ। ਆਜੋ। ਸੋ ਤਸਵੀਰਾਂ ਜਿਹੜੀਆਂ ਵਾ ਤੁਹਾਡੇ ਨਾਲ ਰੂਬਰੂ ਕਰ ਰਹੇ ਆ, ਦੇਖ ਸਕਦੇ ਹੋ ਇਹ ਜਲੰਧਰ ਸ਼ਹਿਰ ਦੀਆਂ ਤਸਵੀਰਾਂ ਨੇ। ਅ, ਜਿਹੜੇ ਪ੍ਰਵਾਸੀ ਲੋਕ ਆ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਾਹੌਲ ਦੇਖਦੇ ਹੋ, ਜਿਹੜੇ ਪ੍ਰਵਾਸੀ ਲੋਕੀ ਆ ਹੁਣ ਜਿਹੜੇ ਜਲੰਧਰ ਨੂੰ ਜਿਹੜਾ ਛੱਡ ਕੇ ਯੂਪੀ ਬਿਹਾਰ ਦੇ ਵਿੱਚ ਆਪਣੇ ਜਾ ਰਹੇ ਆ, ਉੱਥੇ ਹੀ ਉਹਨਾਂ ਦਾ ਕਹਿਣਾ ਹੀ ਹੈ ਕਿ ਡਰ ਨਹੀਂ ਸਾਨੂੰ ਕਿਸ ਤਰ੍ਹਾਂ ਦਾ, ਪਰ ਜਿਹੜੀ ਸੇਫ ਸਾਈਡ ਹੈ ਉਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਅਸੀਂ ਵਾਪਸ ਆਪਣਾ ਆਪਣੇ ਪਿੰਡ, ਆਪਣੇ ਗਾਉਂ ਜਿਹੜੇ ਆ ਜਾ ਰਹੇ ਆ।
ਸੋ ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਮੌਕੇ ਦੇ ਉੱਤੇ ਜਿਹੜੇ ਮੁਲਾਜ਼ਮ ਨੇ, ਉਹ ਵੀ ਜਿਹੜਾ ਇਸ ਟਾਈਮ ਘੁੰਮ ਰਹੇ ਨੇ। ਸੋ ਜਿਹੜੇ ਅ, ਪ੍ਰਵਾਸੀ ਲੋਕ ਨੇ, ਪ੍ਰਵਾਸੀ ਲੋਕਾਂ ਦੇ ਨਾਲ ਵੀ ਹੈ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਸੋ ਸੋ ਗੱਲਬਾਤ ਜਿਹੜੀ ਉਹਨਾਂ ਨਾਲ ਕਰ ਲੈਂਦੇ ਆ। भैया, कहाँ के रहने वाले हो आप?
यूपी।
अ, अभी यूपी वापस जा रहे हो?
हाँ जी।
अ, कहीं ना कहीं दिल में है कि इंडिया और पाकिस्तान की लड़ाई हो जाएगी तो सेफ साइड में चले जाऊं।
नहीं सर, अपनी मजबूरी घर जाना, शादी है, जाना पड़ रहा है।
अच्छा, मतलब वैसा नहीं ऐसे कुछ भी?
नहीं सर, वो इसलिए नहीं जा रहे हैं।
क्योंकि काफी लोगों से बात हुई है, वो कह रहे हैं कि वो डर तो नहीं है पर अपने घर में वापस जाना चाहते हैं।
दस तारीख को शादी है लड़की का, उसी में जाना जरूरी है।
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਰੂਬਰੂ ਕਰਵਾ ਦਿੰਦੇ ਆ, ਦੇਖ ਸਕਦੇ ਹੋ, ਤੇ ਦੂਜੇ ਬੰਨੇ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਲੋਕੀ ਜਿਹੜੇ ਆ ਕਾਫੀ ਜਿਹੜੇ ਇਸ ਟਾਈਮ ਇੱਥੇ ਖੜੇ ਨੇ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਜਲੰਧਰ ਸ਼ਹਿਰ ਦੀਆਂ। ਸੋ ਹੋਰ ਵੀ ਜਿਹੜੇ ਆ ਪ੍ਰਵਾਸੀ ਜਿਹੜੇ ਲੋਕ ਆ ਇਸ ਟਾਈਮ ਇੱਥੇ ਮੌਜੂਦ ਆ, ਉਹਨਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਾਰਨ ਹੈ ਜਿਹੜਾ ਹੁਣ ਜਿਹੜਾ ਉਹ ਇਸ ਟਾਈਮ ਇੱਥੋਂ ਜੇ ਗੱਲ ਕਰੀਏ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਅ, ਪਾਕਿਸਤਾਨ ਦੀ ਤੇ ਇੰਡੀਆ ਜਿਹੜੀ ਲੜਾਈ ਹੋ ਰਹੀ ਹੈ, ਜਿਹਦੇ ਕਰਕੇ ਕੁਝ ਪ੍ਰਵਾਸੀ ਲੋਕ ਆ ਜਿਹੜੇ ਵਾਪਸ ਜਾ ਰਹੇ ਆ। ਬ੍ਰਦਰ, ਕੀ ਨਾਮ ਹੈ ਤੁਹਾਡਾ? क्या नाम है आपका?
बंटी।
कहाँ पे जा रहे हो आप?
सासाराम।
कहाँ पे?
सासाराम, बिहार।
बिहार में जा रहे हो। कहीं ना कहीं मन में है, जैसे बाकी सारे भी कह रहे हैं कि लड़ाई अगर लग जाएगी तो हम अपने घरों में वापस जाके सेफ साइड जो है वो देख ले।
नहीं नहीं, हम लोग का शादी है, घर पे जा रहे हैं, हम लोग वहीं के रहने वाले हैं।
आज जिनसे बात करें ज्यादातर कह रहे हैं शादी, सारे इकट्ठे ही शादी में जा रहे हैं।
नहीं नहीं, हाँ, तो सब हमारे घर का परिवार है तो जाना ही।
परिवार वाले लोग। वैसे क्या लगता है कि लड़ाई होनी चाहिए, नहीं होनी चाहिए?
नहीं, ये तो बंद होनी चाहिए।
बंद होनी चाहिए।
हाँ।
क्या, क्यों बंद क्यों होनी चाहिए, क्यों लगता है ऐसे आपको?
अब इससे दोनों तरफ का नुकसान है।
अगर चलो एक बात करते हैं, मान लो जो अटैक हुआ था, जो धर्म पूछ के जब मारा गया था, अगर वहां पे आपके या हमारे परिवार वाले होते फिर तो नहीं हम ये कहते?
नहीं, फिर भी
तो हम कहते हैं कि अगर हमारे में कुछ हमारे घर वाले नहीं छोड़े तो हम उनके नहीं छोड़ेंगे।
नहीं, हम फिर भी हम लोग तो उनको भी नुकसान पहुंचा चुके हैं उतना।
पर बार बार ये चीजें तो नहीं होनी चाहिए ना।
हाँ, नहीं, ये सही।
बात तो खत्म ऐसी होएगी, जंग के साथ ही होगी खत्म तो।
नहीं नहीं, जंग के साथ खत्म होनी चाहिए।
अभी आपने कहा होनी चाहिए, पहले आपने कहा नहीं होनी चाहिए।
नहीं, अगर जितना हो चुके उतना में बंद करना चाहिए।
और नहीं होनी चाहिए।
नहीं नहीं।
ਸੋ ਲੋਕਾਂ ਦਾ ਕਹਿਣਾ ਇਹ ਹੈ ਕਿ ਹੋਰ ਜਿਹੜੀ ਹੈ ਜੰਗ ਨਹੀਂ ਹੋਣੀ ਚਾਹੀਦੀ, ਜਿੰਨੀ ਕੁ ਜੰਗ ਹੋ ਗਈ ਹੈ ਓਨੀ ਜਿਹੜੀ ਜੰਗ ਹੈ ਉਹ ਬਹੁਤ ਹੈ, ਹੋਰ ਜਿਹੜੀ ਜ਼ਿਆਦਾ ਜੰਗ ਹੈ ਉਹ ਬਿਲਕੁਲ ਨਹੀਂ ਹੋਣੀ ਚਾਹੀਦੀ। ਪਰ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਲੋਕ ਹੈ ਕਾਫੀ ਜ਼ਿਆਦਾ, ਅੱਗੇ ਜੇ ਗੱਲ ਕਰੀਏ ਕਦੀ ਸਟੇਸ਼ਨ ਦੇ ਵਿੱਚ ਇੰਨਾ ਜਿਹੜਾ ਰਸ਼ ਨਹੀਂ ਹੁੰਦਾ, ਪਰ ਅੱਜ ਦੀ ਜੇ ਗੱਲ ਕਰੀਏ ਕਾਫੀ ਜ਼ਿਆਦਾ ਜਿਹੜਾ ਰਸ਼ ਹੈ ਸਟੇਸ਼ਨ ਦੇ ਵਿੱਚ ਜਿਹੜਾ ਪਾਇਆ ਜਾ ਰਿਹਾ। ਕਿਤੇ ਨਾ ਕਿਤੇ ਲੋਕੀ ਜਿਹੜੇ ਆ ਬੋਲਣ ਤੋਂ ਵੀ ਜਿਹੜਾ ਇਸ ਟਾਈਮ ਹਿਚਕਿਚਾ ਰਹੇ ਆ, ਅ, ਖੁੱਲ੍ਹ ਕੇ ਜਿਹੜੀ ਆ ਉਹ ਗੱਲਬਾਤ ਬਿਲਕੁਲ ਨਹੀਂ ਕਰ ਪਾ ਰਹੇ। ਕਈਆਂ ਦਾ ਕਹਿਣਾ ਇਹ ਹੈ ਕਿ ਸਾਡੇ ਦਿਲ ਦੇ ਵਿੱਚ ਡਰ ਹੈ, ਇਸ ਕਰਕੇ ਅਸੀਂ ਵਾਪਸ ਚੱਲੇ ਆ, ਸੇਫ ਸਾਈਡ ਜਿਹੜੀ ਆ ਸਾਡੇ ਵੱਲੋਂ ਦੇਖ ਹੋ ਰਹੀ ਹੈ।
ਸੋ ਤਸਵੀਰਾਂ ਜਿਹੜੀਆਂ ਵਾ ਰੂਬਰੂ ਕਰਵਾ ਰਹੇ ਹਾਂ, ਦੇਖ ਸਕਦੇ ਹੋ ਕਿ ਜ਼ਿਆਦਾਤਰ ਜਿਹੜੇ ਸਾਰੇ ਪ੍ਰਵਾਸੀ ਲੋਕ ਨੇ। ਸੋ ਗੱਲਬਾਤ ਕਰ, कहाँ के रहने वाले हो भाई आप?
ਭਾਈ, ਅਸੀਂ ਤਾਂ ਲੋਕਲ ਹੀ ਹੈਗੇ।
जलंधर के रहने वाले हो? कहीं से आए हो कि जा रहे हो?
ਉਹ ਕਿਸੇ ਨੂੰ ਛੱਡਣ ਆਏ ਆ।
उसको छोड़ने आए हो। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕੋਈ ਕਿਸ ਨੂੰ ਛੱਡਣ ਆਇਆ ਹੈ। ਸਭੀ ਦਿਖਾਉਂਦੇ ਆ ਕਿ ਪ੍ਰਵਾਸੀ ਲੋਕ ਆ ਜਿਹੜੇ। ਸੋ ਹੋਰ ਵੀ ਪ੍ਰਵਾਸੀ ਲੋਕ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਇੱਕ ਮਿੰਟ ਗੱਲ ਕਰੋਗੇ ਜ਼ਰਾ? ਕਿੱਥੇ ਦੇ ਰਹਿਣ ਵਾਲੇ ਹੋ ਭਾਜੀ?
ਬਿਹਾਰ ਦਾ ਜੀ।
घर वापस जा रहे हो?
हाँ जी।
क्या लगता है कि लड़ाई होनी चाहिए कि नहीं होनी चाहिए? क्योंकि लोगों में डर है, लोग वापस जा रहे हैं, अपने आप को सुरक्षा महसूस हो वहां पे जा रहे हैं।
जी।
आप भी इसीलिए जा रहे हो?
जी।
डर लग रहा है यहाँ पे कि किस तरह कुछ होना कुछ हो ना जाए।
लग रहा है सर। जी, कुछ हो न जाए, इसलिए हम लोग जा रहे हैं बिहार वापस।
पर कहीं ना कहीं यहाँ पे हम कमाते थे, खाते थे, परिवार पालते थे, फिर एकदम से मुसीबत है, छोड़ के जाना वो ठीक है?
जी जी नहीं सर, ये तो नहीं ठीक है सर।
ऐसे जाना भी नहीं चाहिए।
जाना भी नहीं चाहिए।
बच्चों के लिए?
बच्चों के लिए तो सर जाना ही पड़ेगा।
तो मैडम ਨਾਲ ਵੀ ਗੱਲਬਾਤ ਕਰਦੇ हैं। क्या नाम है आपका?
सुषमा देवी।
दिल में तो डर है कि कुछ हो ना जाए?
हाँ जी, दिल में तो डर है।
इसलिए घर घर वापस जा रहे हो?
नहीं, होता काम भी हैगा, दिल में डर भी हैगा इसलिए।
आपके घर वाले कह रहे हैं दिल में डर है।
हाँ जी, मैं इसका मम्मी यार बोला कि आ जाओ, फिर चल जाइयो।
मतलब जब मा- मामला ठीक हो जाएगा फिर?
हाँ जी।
इसलिए घर वापस जा रहे हो।
हाँ जी, इसलिए।
ਸੋ ਦੇਖ ਸਕਦੇ ਹੋ ਕਿ ਜਿਹੜੇ ਲੋਕੀ ਹੈ, ਅ, ਜਿਸ ਤਰ੍ਹਾਂ ਜਦੋਂ ਸਾਰਿਆਂ ਨੂੰ ਪਤਾ ਲੱਗਾ ਕਿ ਜਿਹੜਾ ਮਾਹੌਲ ਹੈ ਜਲੰਧਰ ਦਾ ਵੀ ਹੁਣ ਜਿਹੜਾ ਖਰਾਬ ਹੋਣ ਜਾ ਰਿਹਾ, ਇਸ ਕਰਕੇ ਜਿਹੜੇ ਲੋਕੀ ਹੈ ਆਪਣੇ ਘਰਾਂ ਦੇ ਵਿੱਚ ਜਿਹੜੇ ਆ ਵਾਪਸ ਜਾਣੇ ਸ਼ੁਰੂ ਹੋ ਗਏ ਆ। ਉੱਥੇ ਹੀ ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਅ, ਜਿਹੜੇ ਅ, ਜਿਹੜੇ ਪੰਜਾਬੀ ਹੈ ਜਾਂ ਜਿਹੜੇ ਸਾਰੇ ਸਾਡੇ ਹਿੰਦੁਸਤਾਨੀ ਹੈ, ਜਿਹੜੇ ਸਾਡੇ ਭਰਾ ਆ, ਉਹ ਸਾਰੇ ਹਰ ਕੋਈ ਇੰਨਾ ਕਹਿ ਰਿਹਾ ਕਿ ਅਸੀਂ ਦੇਸ਼ ਦੇ ਨਾਲ ਖੜੇ ਆ। ਕਈਆਂ ਦਾ ਕਹਿਣਾ ਇਹ ਹੈ ਕਿ ਇੱਕ ਵਾਰੀ ਜੰਗ ਜਿਹੜੀ ਹੈ ਜ਼ਰੂਰ ਹੋ ਜਾਣੀ ਚਾਹੀਦੀ ਹੈ, ਜਿਹੜਾ ਘੱਟਾ ਘੱਟੀ ਹੈ ਇੱਕ ਵਾਰੀ ਕੱਢ ਦੇਣਾ ਚਾਹੀਦਾ ਹੈ, ਕਿਉਂਕਿ ਹਰ ਵੀਹ ਸਾਲ ਬਾਅਦ, ਤੀਹ ਸਾਲ ਬਾਅਦ, ਬਾਰ-ਬਾਰ ਜਦੋਂ ਇਹ ਚੀਜ਼ਾਂ ਹੁੰਦੀਆਂ ਤੇ ਕਿਤੇ ਨਾ ਕਿਤੇ ਹਰ ਕਿਸੇ ਦੇ ਦਿਲ ਦੇ ਉੱਤੇ ਇੱਕ ਠੇਸ ਪਹੁੰਚਦੀ ਹੈ। ਸੋ ਇਸ ਵਾਰੀ ਪਾਕਿਸਤਾਨ ਨੂੰ ਵੀ ਦੱਸ ਦੇਣਾ ਚਾਹੀਦਾ ਕਿ ਇੰਡੀਆ ਕੌਣ ਹੈ ਤੇ ਕੀ ਉਹਦੇ ਕੋਲ ਪਾਵਰ ਹੈ। ਸੋ ਇਸੇ ਤਰ੍ਹਾਂ ਦੀਆਂ ਤਸਵੀਰਾਂ ਲੈ ਕੇ, ਹੋਰ ਜਿਹੜੀਆਂ ਸੱਚੀਆਂ ਤਸਵੀਰਾਂ ਲੈ ਕੇ ਜਿਹੜੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਰਾਮ ਅ, ਕੈਮਰਾਮੈਨ ਰਾਮਕਿਸ਼ਨ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸ ਟੀਵੀ, ਜਲੰਧਰ।